ਇੱਕ ਮਾਨਸਿਕ ਬਿਮਾਰੀ ਬਾਰੇ ਅਸੀਂ ਗੱਲ ਕਰਾਂਗੇ, paranoid disorder. ਇਹਨੂੰ ਆਮ ਭਾਸ਼ਾ ਦੇ ਵਿੱਚ ਵਹਿਮ ਭਰਮ ਦੀ ਬਿਮਾਰੀ ਵੀ ਕਹਿੰਦੇ ਨੇ। ਬਹੁਤੇ ਲੋਕੀ ਇਹੀ ਕਹਿੰਦੇ ਨੇ ਕਿ ਇਸ ਮਰੀਜ਼ ਨੂੰ ਜੀ ਵਹਿਮ ਹੋ ਰਹੇ ਨੇ ਵਾਰ-ਵਾਰ, ਤੇ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਪਰ ਵਹਿਮ ਜਾਂ paranoid disorder ਇੱਕ ਬਿਮਾਰੀ ਹੈ ਜਿਹਦਾ ਕਿ ਇਲਾਜ ਵੀ ਹੋ ਸਕਦਾ ਹੈ। ਬਹੁਤ ਸਾਰੀਆਂ ਦਵਾਈਆਂ ਨੇ ਜਿਨ੍ਹਾਂ ਦੇ ਨਾਲ ਇਹ ਬਿਮਾਰੀ ਠੀਕ ਹੋ ਜਾਂਦੀ ਹੈ। ਇਸ ਬਿਮਾਰੀ ਨੂੰ ਅਸੀਂ ਡਿਲੂਜ਼ਨਲ ਡਿਸਆਰਡਰ ਵੀ ਕਹਿੰਦੇ ਹਾਂ। ਡਿਲੂਜ਼ਨਲ ਦਾ ਮਤਲਬ ਹੈਗਾ ਭਰਮ ਆਉਣੇ, ਇੱਕ ਦਿਮਾਗ ਦੇ ਵਿੱਚ ਵਿਚਾਰ ਆਉਣੇ ਕਿ ਜਿਸ ਨੂੰ ਮਰੀਜ਼ ਸੱਚ ਮੰਨਦਾ ਹੈਗਾ। ਉਹਦੇ ਦਿਮਾਗ ਦੇ ਵਿੱਚ ਕੋਈ ਐਸਾ ਵਿਚਾਰ ਆਉਂਦਾ ਹੈਗਾ ਕਿ ਮਰੀਜ਼ ਉਸ ਵਿਚਾਰ ਦੇ ਮੁਤਾਬਕ ਕੰਮ ਕਰਦਾ ਹੈਗਾ। ਜਿਵੇਂ ਕਿ ਬਹੁਤੇ ਮਰੀਜ਼ਾਂ ਨੂੰ ਇਸ ਬਿਮਾਰੀ ਦੇ ਵਿੱਚ ਆਪਣੇ ਪਾਰਟਨਰ ਤੇ ਸ਼ੱਕ ਹੁੰਦਾ ਹੈ ਕਿ ਮੇਰਾ ਪਾਰਟਨਰ, ਮੇਰਾ ਜੀਵਨ ਸਾਥੀ ਮੇਰੇ ਨਾਲ ਧੋਖਾ ਕਰ ਰਿਹਾ ਹੈਗਾ, ਜਾਂ ਮਰੀਜ਼ ਨੂੰ ਇਹ ਲੱਗਦਾ ਹੈਗਾ ਕਿ ਕੋਈ ਉਹਦੇ ਵਿਰੁੱਧ ਸਾਜ਼ਿਸ਼ ਘੜ ਰਿਹਾ ਹੈ, ਕੋਈ ਉਹਦੇ ਵਿਰੁੱਧ ਕੋਈ ਪਲਾਨਿੰਗ ਚੱਲ ਰਹੀ ਹੈ, ਕੋਈ ਉਹਦੀ CID ਕਰ ਰਿਹਾ ਹੈ, ਕੋਈ ਉਹਦੀਆਂ ਗਤੀਵਿਧੀਆਂ ਤੇ ਨਿਗਾਹ ਰੱਖ ਰਿਹਾ ਹੈ, ਕੋਈ ਉਹਨੂੰ ਦੇਖ ਕੇ ਹੱਸ ਰਿਹਾ ਹੈ, ਕੋਈ ਉਹਨਾਂ ਦੇ ਘਰ ਤੇ ਅਟੈਕ ਕਰੂਗਾ, ਕੋਈ ਉਹਨਾਂ ਦੇ ਬੰਦੇ ਆ ਸਕਦੇ ਹੈਗੇ, ਕੋਈ ਉਹਨਾਂ ਤੇ ਕੋਈ ਪੁਲਿਸ ਕੇਸ ਹੋਊਗਾ, ਕੋਈ ਉਹਨਾਂ ਤੇ ਕੋਈ ਕੇਸ ਦਰਜ ਕਰਵਾਏਗਾ। ਇਸ ਤਰ੍ਹਾਂ ਦੇ ਮਰੀਜ਼ ਨੂੰ ਸਾਰਾ ਦਿਨ ਖਿਆਲ ਆਉਂਦੇ ਰਹਿੰਦੇ ਨੇ। ਉਹਦੇ ਮੁਤਾਬਕ ਉਹ ਐਕਟੀਵਿਟੀਜ਼ ਵੀ ਕਰਦਾ ਰਹਿੰਦਾ, ਜਿਵੇਂ ਆਪਣੀ ਘਰਵਾਲੀ ਨਾਲ ਲੜਦਾ ਰਹਿੰਦਾ ਜਾਂ ਲੋਕਾਂ ਦੇ ਨਾਲ ਲੜਦਾ ਰਹਿੰਦਾ, ਇਸ ਤਰ੍ਹਾਂ ਦਾ ਉਹ ਕਰਦਾ ਰਹਿੰਦਾ ਜਾਂ ਉਸ ਤੋਂ ਬਚਣ ਦੀ ਕੋਸ਼ਿਸ਼ ਕਰਦਾ। ਉਹਨੂੰ ਲੱਗਦਾ ਕਿ ਕੋਈ ਬੰਦਾ ਮੇਰੇ ਪਿੱਛੇ ਲੱਗਿਆ ਹੋਇਆ ਤੇ ਮੇਰਾ ਉਹ ਨੁਕਸਾਨ ਕਰੂਗਾ। ਇਹ ਬਿਮਾਰੀ ਕਾਫੀ ਲੋਕਾਂ ਦੇ ਵਿੱਚ ਕਾਮਨ ਹੈਗੀ, ਪਰ ਇਹ ਬਿਮਾਰੀ ਇਲਾਜ ਦੇ ਨਾਲ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ। ਬਹੁਤ ਸਾਰੀਆਂ ਦਵਾਈਆਂ ਨੇ ਜਿਨ੍ਹਾਂ ਦੇ ਨਾਲ ਇਸ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਇਸ ਬਿਮਾਰੀ ਦੀਆਂ ਤਿੰਨ ਚਾਰ ਸਟੇਜਾਂ ਵੀ ਹੁੰਦੀਆਂ ਕਿ ਪਹਿਲੀ ਸਟੇਜ ਦੇ ਵਿੱਚ ਤਾਂ ਇਹੀ ਵਿਚਾਰ ਆਉਂਦੇ ਨੇ, ਦੂਜੀ ਸਟੇਜ ਦੇ ਵਿੱਚ ਮਰੀਜ਼ ਨੂੰ ਇਹ ਲੱਗਣ ਲੱਗ ਜਾਂਦਾ ਕਿ ਕਿਸੇ ਨੇ ਸਾਡੇ ਘਰ ਦੇ ਵਿੱਚ ਕੈਮਰੇ ਫਿੱਟ ਕੀਤੇ ਨੇ ਕਿ ਜਿਹੜੀ ਗੱਲ ਅਸੀਂ ਕਰਦੇ ਹਾਂਗੇ ਉਹ ਲੋਕੀ ਰਿਕਾਰਡ ਕਰ ਲੈਂਦੇ ਨੇ, ਮੇਰੀਆਂ ਸਾਰੀਆਂ ਗੱਲਾਂ ਰਿਕਾਰਡ ਹੋ ਰਹੀਆਂ ਨੇ, ਕੋਈ ਕੈਮਰਿਆਂ ਦੇ ਨਾਲ, ਗੁਪਤ ਕੈਮਰਿਆਂ ਦੇ ਨਾਲ ਸਾਡੇ ਘਰ ਦੀ ਨਿਗਾਹ ਰੱਖ ਰਿਹਾ ਹੈਗਾ। ਤੀਸਰੀ ਸਟੇਜ ਦੇ ਵਿੱਚ ਤਾਂ ਮਰੀਜ਼ ਨੂੰ ਇਹ ਲੱਗ ਜਾਂਦਾ ਕਿ ਕਿਸੇ ਨੇ ਹਿਪਨੋਟਿਜ਼ਮ, ਕੋਈ ਜਾਦੂ ਕੀਤਾ, ਕੋਈ ਦਿਮਾਗ ਦੇ ਵਿੱਚ ਉਹਦੇ ਤਾਰਾਂ ਲਾਈਆਂ ਨੇ ਕਿ ਮੇਰੇ ਵਿਚਾਰ ਵੀ ਦੂਜੇ ਲੋਕਾਂ ਤੱਕ ਪਹੁੰਚ ਰਹੇ ਆ, ਮੈਂ ਜਿਹੜਾ ਕੁਝ ਵੀ ਸੋਚਦਾ ਉਹ ਦੂਜੇ ਲੋਕਾਂ ਨੂੰ ਪਤਾ ਲੱਗ ਜਾਂਦਾ। ਤਾਂ ਮਰੀਜ਼ ਡਰਿਆ ਡਰਿਆ ਇੱਕ ਮਾਨਸਿਕ ਰੋਗੀ ਦੀ ਜ਼ਿੰਦਗੀ ਜੀ ਰਿਹਾ ਹੁੰਦਾ। ਅਸੀਂ ਜੇ ਇਹਦਾ ਇਲਾਜ ਕਰਨਾ ਚਾਹੀਏ ਦਵਾਈਆਂ ਦੇ ਨਾਲ, ਤਾਂ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਕੋਲ ਜਾ ਕੇ ਇਸ ਦਾ ਵਧੀਆ ਇਲਾਜ ਹੋ ਸਕਦਾ ਹੈ।